ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa Dairy Farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤਕਰੀਬਨ ਬਾਈ ਕੋਲੇ ਬਈ 4-5 ਕੁ ਨਗ ਨੇ ਤੇ ਪਿੱਛੇ ਝੋਟੀਆਂ ਵੀ ਬਹੁਤ ਚੰਗੀਆਂ ਨੇ, ਚੰਗੇ ਸੀਮਨ ਸੂਮਨ ਬਾਈ ਦੇ ਲਗਵਾਏ ਹੋਏ ਨੇ। ਆਹ ਝੋਟੀ ਵੀ ਬਾਈ ਚੰਗੀ ਆ ਤੇ ਆਹ ਜਿਹੜੀ ਵਿਕਰੀ ਲਈ ਬਾਈ ਨੇ ਤਿਆਰ ਕਰੀ ਆ, ਇਹ ਵੀ ਝੋਟੀ ਬਾਈ ਚੰਗੀ ਆ। ਤੇ ਆਹ ਕੱਟਾ ਰੱਖਿਆ ਵਾ ਬਾਈ?
ਹਾਂ, ਕੱਟਾ ਜੀ।
ਠੀਕ ਆ, ਕੱਟਾ ਵੀ ਬਾਈ ਦਾ ਸ਼ੌਂਕ ਨਾਲ ਰੱਖਿਆ ਵਾ, ਪਰ ਇੱਕ ਵੱਛੀ ਆ ਬਾਈ ਟੌਪ ਬਰੀਡ ਦੀ। ਤੇ ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ। ਨਾਮ ਹਾਂਜੀ, ਪਿੰਡ?
ਬੂਟਾ ਸਿੰਘ ਜੀ। ਪਿੰਡ ਫੂਲੇ ਵਾਲਾ ਜੀ।
ਫੂਲੇ ਵਾਲਾ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਆ, ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਆਪਣੇ ਢਵਾਲੀ ਜੀ ਪਿੰਡ।
ਢਵਾਲੀ ਰਹਿ ਜਾਂਦਾ।
ਢਵਾਲੀ ਢੰਡਾ ਬਾਈ।
ਠੀਕ ਆ, ਰਾਮਪੁਰਾ ਵੀ ਨੇੜੇ ਰਹਿ ਜਾਂਦਾ?
ਹਾਂ, ਰਾਮਪੁਰਾ ਵੀ ਨੇੜੇ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 7589431409।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੀ ਮੱਝ ਆ?
ਹਾਂਜੀ, ਘਰ ਦੀ ਮੱਝ ਹੈ ਜੀ।
ਠੀਕ ਆ। ਠੀਕ ਹੈ, ਕਿਹੜਾ ਸੂਆ ਸੂੰਦੀ ਹੈ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਫ਼ਤਾ ਤੱਕ ਲੈ ਜੂ ਜੀ।
ਹਫ਼ਤਾ ਲੈ ਜੂ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਦੁੱਧ ਪਿਛਲੇ ਦੂਜੇ ਸੂਏ ਜੀ 14-15 ਲੀਟਰ ਦੁੱਧ ਚੋਇਆ ਜੀ।
ਦੂਜੇ ਸੂਏ 14-15 ਲੀਟਰ ਦੁੱਧ ਦਿੱਤਾ। ਫੇਸ ਬੜਾ ਪਿਆਰਾ ਬਾਈ, ਸਿੰਗ ਜਮੇ ਨਾਲੋਂ ਮੋੜੇ ਵੇ ਆ, ਦੋਨੇ ਸਿੰਗ ਇੱਕੋ ਜਿਹੇ ਆ। ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ, ਚੰਗੀ ਆ ਬਾਈ। ਤੇ ਥਣ ਬਾਈ ਬੜਾ ਕਮਾਲ ਦਾ ਲੱਗਿਆ। ਲੈ ਬਈ ਨੇੜ ਤੋਂ ਚੈੱਕ ਕਰਵਾਉਂਦੇ ਆ, ਕਿਆ ਬਾਤ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸੱਚੀ ਬਾਈ ਪੀੜ੍ਹੀ ਦੇ ਪਾਵੇ ਵਰਗੇ ਥਣ ਤੇ ਗਾੜੀ ਗੂੜੀ ਫੁੱਲ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰਾਂ ਦੀ ਵਿੱਥੀ ਬਈ ਇੱਕੋ ਜਿਹੀ ਆ, ਚੰਗੀ ਆ ਮੱਝ ਬਈ, ਰਾਜੀ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ, ਫੁੱਲ ਰਾਜੀ ਆ, ਬਾਈ ਦੇ ਘਰ ਦੀ ਮੱਝ, ਦੁੱਧ ਦਾ ਰਿਕਾਰਡ ਚੰਗਾ ਗਾ, ਚੰਗੀ ਆ ਤੇ ਲੇਵਾ ਕਮਾਲ ਆ। ਮੂਹਰੋਂ ਲੇਵਾ ਦਿਖਾਇਆ ਸੀ, ਗਿੱਠ ਲੇਵਾ ਮੂਹਰੋਂ ਦਿਖਾਉਂਦੀ ਆ, ਇਧਰੋਂ ਸੂ ਕੋਲੋਂ ਲੇਵਾ ਚੱਲਦਾ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਆ ਜਾ
ਦੁੱਧ ਕਰਮ ਵਾਲੀ ਵਾਕਈ ਚੰਗਾ ਪਾ ਦੂਗੀ, ਦਿਨ ਹਜੇ ਲੈਂਦੀ ਆ, ਆਰਡਰ ਆ ਜਿਹੜਾ ਉਹਦੇ ਨੂੰ ਹੋਰ ਵੀ ਸੋਹਣਾ ਤਿਆਰ ਕਰ ਲਓ।
ਆ ਜਾ ਦੇਖਾ
ਥੋੜਾ ਜਗਦੀ ਆ ਨਾ, ਕੋਈ ਨਹੀਂ ਬਾਈ। ਤੋਰਾ ਤਾਰਾ ਚੈੱਕ ਕਰੋ ਬਾਈ, ਆਰਡਰ ਕਮਾਲ ਦਾ, ਫੁੱਲ ਕੱਦ, ਰਾਜੀ ਰੂਜੀ ਫੁੱਲ, ਪਿੱਠ ਪੁੜਾ ਕਮਾਲ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ, ਰਾਜੀ ਰੂਜੀ ਫੁੱਲ ਆ।
ਬਸ ਇਹ ਕਰਦੀ ਹੈਗੀ,
ਤੋਰਾ ਤਾਰਾ ਦੇਖੋ ਬਾਈ।
ਕੀ ਕਰਦੀ ਆ,
ਫੁੱਲ ਕੱਦ ਆ ਬਾਈ, ਪਰਲੇ ਪਾਸੇ ਖੜਾ ਦੀਂਦਾ ਨਹੀਂ ਹੈਗਾ ਬਾਈ। ਫੇਸ ਫੂਸ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ, ਥੋੜਾ ਜਗਦੀ ਜ਼ਰੂਰ ਆ ਬਾਈ, ਉਹ ਮੱਝ ਚੰਗੀ ਆ ਬਾਈ।
ਦੇਖਾ।
ਆਰਡਰ ਹਜੇ ਹੋਰ ਵੀ ਸੋਹਣਾ ਤਿਆਰ ਕਰੋ, ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਲੇਵਾ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਥਣ ਥੁਣ ਬਹੁਤ ਚੰਗਾ ਬਈ ਕਰਮ ਵਾਲੀ ਦੇ। ਲੈ ਬਾਈ ਲੇਵਾ ਸੂ ਕੋਲੋਂ ਸਟਾਰਟ ਹੁੰਦਾ ਬਾਈ, ਗਿੱਠ ਲੇਵਾ ਮੂਹਰ ਨੂੰ ਦਿਖਾਉਂਦੀ ਹੈ, ਕੱਲਾ ਕੱਲਾ ਥਣ। ਤੇ ਮੁੱਲ ਕੀ ਆ ਬਾਪੂ ਇਹਦਾ?
ਮੁੱਲ ਮੋਬਾਈਲ ਤੇ ਦੱਸ ਦਿਆਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੈ ਜੀ।
ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬਾਈ ਕਹਿੰਦਾ ਮੱਝ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਹੈ।